ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫਿਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਸਰਪੰਚ ਸਾਹਿਬ, ਜਿਵੇਂ ਸਕੌਚ ਪੁਰਾਣਾ ਹੁੰਦਾ ਜਾਂਦਾ ਨਾ, ਕਹਿੰਦੇ ਉਹਦੀ ਕੀਮਤ ਵੀ ਵੱਧਦੀ ਜਾਂਦੀ ਹੈ ਤੇ ਨਖਾਸਲ ਵੀ ਹੁੰਦਾ ਜਾਂਦਾ। ਉਸੇ ਤਰੀਕੇ ਜਿਹੜੀ ਸਰਕਾਰ ਨੇ ਸਕੀਮ ਦਿੱਤੀ, ਸਕੀਮ ਘੱਟ ਤੇ ਸਕੈਮ ਵੱਧ ਬਣਦਾ ਜਾ ਰਿਹਾ। ਲੈਂਡ ਪੂਲਿੰਗ ਸਕੀਮ, ਵੈਸੇ ਤਾਂ ਕਿਸਾਨਾਂ ਨਾਲ ਮੁੱਢ ਕਦੀਨੋਂ ਧੱਕਾ ਹੁੰਦਾ ਆਇਆ, ਪਰ ਜਿਹੜੀ ਇਹ ਆਮ ਲੋਕਾਂ ਨੂੰ ਸਭ ਤੋਂ ਵੱਧ ਆਮ ਆਦਮੀ ਪਾਰਟੀ ਤੇ ਆਸਾਂ ਸੀ, ਅੱਜ ਫੇਰ ਜਦੋਂ ਕਿਤੇ ਗੌਰ ਨਾਲ ਤੱਕਦੇ ਹਾਂ ਤੇ ਵਿਚਾਰ ਕਰਦੇ ਹਾਂ, ਸਕੀਮ ਸਕੈਮ ਬਣਦੀ ਜਾ ਰਹੀ ਆ। ਸਾਨੂੰ ਲੈਂਡ ਪੂਲਿੰਗ ਸਕੀਮ ਦੀਆਂ ਨਵੀਆਂ ਪਰਤਾਂ ਦੱਸੋ ਕੀ ਖੁੱਲੀਆਂ ਨੇ?
ਹਾਂਜੀ, ਇਹ ਮੈਂ ਦੱਸਦਾ, ਜਿਹੜੀ ਲੈਂਡ ਪੂਲਿੰਗ ਸਕੀਮ ਹੈ ਇਹ ਸੱਚੀ ਮੁੱਚੀ ਡਾਕਾ ਸਕੀਮ ਹੈ ਇੱਕ ਕਿਸਮ ਦੀ। ਗੱਲ ਤੁਹਾਡੀ ਸਹੀ ਹੈ ਵੀ ਸਕੀਮ ਨਹੀਂ ਸਕੈਮ ਹੈ।
ਠੀਕ ਹੈ ਜੀ। ਹੂੰ
ਨਵੇਂ ਨਵੇਂ ਤੱਥ ਨਿਕਲਦੇ ਨੇ, ਮੈਂ ਤਾਂ ਹੈਰਾਨ ਆ ਸੁਣ ਕੇ ਆ, ਹੁਣ ਤੁਹਾਨੂੰ ਵੀ ਸੁਣਾ ਦਿੰਦਾ ਤੁਹਾਨੂੰ। ਹੁਣ ਅਠਾਰਾਂ ਤਰੀਕ ਨੂੰ, ਕੱਲ੍ਹ ਨੂੰ ਜਾਣੀ ਐਸਕੇਐਮ ਨੇ ਸਰਬ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਹੈ ਮੀਟਿੰਗਾਂ ਚੰਡੀਗੜ੍ਹ।
ਠੀਕ ਹੈ ਜੀ।
ਇਹਨਾਂ ਸਾਰਿਆਂ ਨੇ ਕਿਹਾ ਵੀ ਅਸੀਂ ਆਵਾਂਗੇ, ਵੀ ਹੁਣ ਜਾਂਦਾ ਕਿਹੜਾ ਦੇਖੋ, ਕਿਉਂਕਿ ਇਹ ਪਾਰਟੀਆਂ ਦੋ ਇਹਨਾਂ ਚੋਂ ਅੰਦਰ ਵੀ ਸੀਗੀਆਂ, ਕੁਛ ਕੋਈ ਨਹੀਂ ਬੋਲਿਆ ਲੈਂਡ ਪੂਲਿੰਗ ਬਾਰੇ ਕਿਸੇ ਨੇ, ਨਾ ਜ਼ੀਰੋ ਆਵਰ ਨਾ ਕਿਸੇ ਹੋਰ ਮੌਕੇ ਤੇ ਕੋਈ ਆਵਾਜ਼ ਨਹੀਂ ਉਠਾਈ।
ਹੂੰ ਹੂੰ ਹੂੰ
ਚਲੋ ਜੇ ਆਉਂਦੇ ਨੇ ਤਾਂ ਵਧੀਆ ਗੱਲ ਆ, ਆਪਾਂ ਤਾਂ ਸਵਾਗਤ ਕਰਾਂਗੇ ਵੀ ਆਉਣਾ ਚਾਹੀਦਾ। ਤੇ ਉਹ ਗੱਲ ਦਾ ਤੁਹਾਨੂੰ ਪਤਾ ਹੀ ਆ ਵੀ ਉਗਰਾਹਾਂ ਇਸ ਗੱਲ ਤੋਂ ਬਾਈਕਾਟ ਕਰਕੇ ਵੀ ਅਸੀਂ ਸਰਬ ਪਾਰਟੀ ਮੀਟਿੰਗ 'ਚ ਨਹੀਂ ਸ਼ਾਮਲ ਹੁੰਦੇ, ਉਹ ਚੌਵੀ ਤਰੀਕ ਵਾਲੇ ਧਰਨੇ 'ਚ ਵੱਧ ਚੜ੍ਹ ਕੇ ਸਾਰੇ ਪ੍ਰੋਗਰਾਮਾਂ 'ਚ ਹਿੱਸਾ ਲਵਾਂਗੇ, ਵੀ ਅਸੀਂ ਕਿਸੇ ਸਿਆਸੀ ਪਾਰਟੀ ਨਾਲ ਨਹੀਂ ਸ਼ਾਮਲ ਹੁੰਦੇ।
ਠੀਕ ਹੈ ਜੀ।
ਤੇ ਅਕਾਲੀ ਦਲ ਦੀ ਦਾ ਧਰਨਾ ਸੀ ਮੁਜ਼ਾਹਰਾ, ਉਹ ਉਹਨਾਂ ਨੇ ਅੱਗੇ ਪਾ ਕੇ ਹੁਣ ਬਾਈ ਤਰੀਕ ਨੂੰ ਕਰਤਾ।
ਠੀਕ ਹੈ ਜੀ।
ਉਹਦੇ ਬਾਰਿਸ਼ ਬੂਰਸ਼ ਦਾ ਸੀਗਾ ਕੰਮ, ਬਾਈ ਨੂੰ ਕਰਤਾ ਅੱਗੇ। ਜਿਹੜੀ ਇਹ ਲੈਂਡ ਪੂਲਿੰਗ ਨੂੰ ਕਹਿੰਦੇ ਨੇ ਵੀ ਸਵੈ ਇੱਛਾ ਨਾਲ ਲੈ ਰਿਹਾ ਸੀ ਜ਼ਮੀਨ, ਸਵੈ ਸਵੂ ਇੱਛਾ ਨਹੀਂ ਹੈਗੀ ਇਹ।
ਹੂੰ
ਇਹ ਤਾਂ ਬਾਈ ਜੀ ਜਦੋਂ ਜ਼ਮੀਨ ਵੇਚਣ ਤੇ ਗਹਿਣੇ ਕਰਨ ਤੇ ਉਹ ਤੇ ਲੋਨ ਲੈਣ ਤੇ ਰੋਕ ਲਾਤਾ, ਤਕਰੀਬਨ ਪੈਂਹਠ ਹਜ਼ਾਰ ਏਕੜ ਜ਼ਮੀਨ ਹੈ ਇਹ।
ਹੂੰ
ਜਦੋਂ ਉਹ ਤੇ ਰੋਕ ਹੀ ਲੱਗ ਗਈ, ਲੋਕ ਖਾਣਗੇ ਕੀ, ਜ਼ਮੀਨ ਜਾਊ ਕਿੱਧਰ?
ਹੂੰ
ਉਦੋਂ ਵੱਡੀ ਗੱਲ, ਅਜੇ ਤੱਕ ਸਰਕਾਰ ਨੇ ਕੋਈ ਵੀ ਸਰਵੇ ਨਹੀਂ ਕਰਾਇਆ ਵੀ ਕਿੰਨੀ ਜ਼ਮੀਨ ਘਰਾਂ ਨੂੰ ਚਾਹੀਦੀ ਹੈ, ਕਿੰਨੀ ਇੰਡਸਟਰੀ ਨੂੰ ਚਾਹੀਦੀ ਹੈ, ਕਿੱਥੇ ਕੀ ਬਣਾਉਣਗੇ ਕੋਈ ਪਤਾ ਨਹੀਂ।
ਹੂੰ ਠੀਕ ਹੈ ਜੀ।
ਹਨੇਰੇ 'ਚ ਤੀਰ ਮਾਰਦੇ ਨੇ, ਹੁਣ ਉਹ ਕਰੀ ਜਾਂਦੇ ਨੇ, ਕਾਲਪਨਿਕ ਗੱਲਾਂ ਕਰਦੇ ਨੇ, ਨਾ ਉਹਨਾਂ ਦਾ ਕੋਈ ਫਾਇਦਾ ਨਾ ਗੱਲ ਦਾ ਕੋਈ ਮੂੰਹ ਨਾ ਸਿਰ, ਸਮਝ ਨਹੀਂ ਆ ਰਹੀ। ਤੇ ਗੱਲ ਅਗਲੀ ਹੈ ਜਿਹੜੀ ਤਿੰਨ ਸਾਲ ਪਹਿਲਾਂ ਮੈਨੂੰ ਐ ਸੀ ਮੈਂ ਕਿਤੇ ਮਹੀਨੇ ਦਾ ਤੀਹ ਹਜ਼ਾਰ ਦੇਣਗੇ, ਤਿੰਨ ਸਾਲ ਜਾਂ ਜਿੰਨਾ ਚਿਰ ਉਹ ਜ਼ਮੀਨ ਡਿਵੈਲਪ ਨਹੀਂ ਹੁੰਦੀ ਓਨਾ ਚਿਰ ਦਾ ਤੀਹ ਹਜ਼ਾਰ ਰੁਪਈਆ ਸਾਲ ਦਾ ਗੁਜ਼ਾਰਾ ਭੱਤਾ।
ਹੂੰ ਹੂੰ ਅੱਛਾ ਜੀ।
ਤੁਸੀਂ ਯਾਰ ਦੱਸੋ, ਇੱਕ ਪਰਿਵਾਰ ਦਾ ਤੀਹ ਹਜ਼ਾਰ ਚ ਕਿਵੇਂ ਗੁਜ਼ਾਰਾ ਹੋ ਜੂ? ਇਹ ਤਾਂ ਜਿਹੜੀਆਂ ਸਾਰੀਆਂ ਪਾਰਟੀਆਂ ਦੀ ਲਾ ਲਓ, ਜਿੰਨੇ ਐਮਐਲਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਦੇ ਐਮਐਲਏ ਮੰਤਰੀ ਤਾਂ ਲੈਂਦੇ ਨੇ ਲੱਖਾਂ ਰੁਪਈਆ ਮਹੀਨਾ।
ਹੂੰ।
ਕਿਸਾਨ ਪਰਿਵਾਰਾਂ ਨੂੰ ਸੱਠ ਤੀਹ ਹਜ਼ਾਰ ਰੁਪਈਆ ਸਾਲ ਦਾ ਜੀ।
ਸਾਲ ਦਾ।
ਤੇ ਇਹ
ਇਹ ਇੱਕ ਸਰਪੰਚ ਸਾਹਿਬ ਸਾਨੂੰ ਇਹ ਵੀ ਦੱਸੋ ਕਿਤੇ ਇਹ ਏਕੜ ਮਗਰ ਉਹ ਹੈਗਾ ਜੀ ਕਿ ਸਾਰਾ ਹੀ ਪਰ ਪਰਿਵਾਰ ਆ?
ਨਾ ਜੀ ਨਾ ਨਾ, ਏਕੜ ਮਗਰ ਕੁਛ ਨਹੀਂ ਹੈਗਾ, ਪਰ ਪਰਿਵਾਰ।
ਇਹਦਾ ਪਰ ਪਰਿਵਾਰ ਆ।
ਬਿਲਕੁਲ ਜੀ। ਜ਼ਮੀਨਾਂ ਤੇ ਉਹ ਕਰਤਾ ਵੀ ਬੰਦਾ ਨਾ ਲੋਨ ਕੋਈ ਲੋੜ ਹੈ, ਕੱਲ ਨੂੰ ਕਿਸੇ ਨੂੰ ਬਿਮਾਰੀ ਠਮਾਰੀ, ਕਿਸੇ ਨੇ ਧੀ ਪੁੱਤ ਦਾ ਵਿਆਹ ਕਰਨਾ, ਪੈਸੇ ਦੀ ਤਾਂ ਲੋੜ ਆਪਾਂ ਗਰੀਬ ਛੋਟੇ ਜ਼ਿਮੀਂਦਾਰ ਦਾ ਤਾਂ ਇੱਥੇ ਹੀ ਪੂਰਾ ਕਰਦੇ ਆ।
ਬਿਲਕੁਲ ਜੀ।
ਤੇ ਯਾਰ ਇਹ ਤਾਂ ਹੈਰਾਨਗੀ ਵਾਲੀ ਗੱਲ ਹੈ। ਤੇ ਫਿਰ ਦੋ ਹਜ਼ਾਰ ਤੇਰਾਂ ਵਾਲੀ ਚ ਜਿਹੜਾ ਸੀਗਾ ਅਕਾਲੀ ਦਲ ਨੇ ਲਿਆਂਦੀ ਸੀ ਪਾਲਿਸੀ, ਉਹਨਾਂ ਨੇ ਤਾਂ ਸੀਗਾ ਵੀ ਲੈਂਡ ਪੂਲਿੰਗ ਤੇ ਲੈ ਕੇ ਵੀ ਜਿਹੜਾ ਵਿਕਸਿਤ ਹੋਇਆ ਏਰੀਆ, ਜਿਹੜਾ ਡਿਵੈਲਪ ਹੋ ਗਿਆ, ਉਹਦਾ ਅੱਧ ਲੈ ਲਓ।
ਹੂੰ। ਹੂੰ। ਹੂੰ।
ਇਹ ਕੀ ਦੇ ਰਹੇ ਨੇ? ਹਜ਼ਾਰ ਗਜ ਦਾ ਪਲਾਟ ਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ। ਆਪੇ ਦੇਖ ਲਓ, ਜਿਵੇਂ ਕਹਿੰਦੇ ਵੀ ਨੌ ਏਕੜ ਵਾਲੇ ਦੇ ਤਿੰਨ ਕਿੱਲੇ ਆ ਜਾਣਗੇ ਤੇ ਦੂਜੀ ਉਹਦੇ ਚ ਜਾਊਗੀ ਕੁਮਾਰ ਆਪਣੇ ਦੂਜੇ ਪਲਾਟਾਂ 'ਚ, ਰਿਹਾਇਸ਼ੀ ਪਲਾਟਾਂ 'ਚ।
ਹੂੰ।
ਇਸੇ ਤਰ੍ਹਾਂ ਇਹ ਜਿਹੜਾ ਅਗਲਾ ਇਹਦਾ ਕੌੜਾ ਸੱਚ ਹੈ, ਇਹਦੇ 'ਚ ਨਾ ਇੱਕ ਡਿਵੈਲਪਮੈਂਟ ਚਾਰਜ ਲਾਏ ਨੇ, ਜਿਹੜੀ ਆਪਾਂ ਜ਼ਿਕਰ ਕਰ ਰਹੇ ਸੀ।
ਹੂੰ। ਅੱਛਾ ਜੀ। ਹਾਂਜੀ, ਉਹ ਡਿਵੈਲਪਮੈਂਟ ਦਾ ਵੀ ਕਾਫੀ ਪ੍ਰਚਾਰ ਹੋ ਰਿਹਾ ਵੀ ਐ ਹੋਊਗਾ ਜੀ।
ਹਾਂ, ਉਹ ਹੈਗਾ ਹੈਰਾਨੀ ਹੈਰਾਨੀ ਵਾਲੀ ਗੱਲ ਹੈ, E D C, ਐਕਸਟਰਾ ਡਿਵੈਲਪਮੈਂਟ ਚਾਰਜ, ਜਿਹੜੇ ਗਮਾਡਾ ਦੇ ਅੰਡਰ ਨੇ, ਠੀਕ ਹੈ ਜੀ, ਪਰ ਏਕੜ ਇੱਕ ਕਰੋੜ ਰੁਪਈਆ ਦੇਣਾ ਉਹਨਾਂ ਨੇ ਡਿਵੈਲਪ ਹੋਣ ਤੋਂ ਬਾਅਦ।
ਹੂੰ। ਹਾਂਜੀ। ਹੂੰ। ਹੂੰ। ਅੱਛਾ, ਨਾਲੇ ਜ਼ਮੀਨ ਨਾਲੇ ਜ਼ਮੀਨ ਦੇਣੀ ਹੈ, ਨਾਲੇ ਕਰੋੜ ਰੁਪਈਆ ਦੇਣਾ।
ਜੀ ਜਨਾਬ, ਹਾਂ, ਜੇ ਉਹ ਤੋਂ ਤੁਸੀਂ ਡਿਵੈਲਪ ਹੋਇਆ ਉਹ ਲੈਣਾ, ਜਿਹੜਾ ਸਰਕਾਰ ਨੇ ਪਾਲਿਸੀ ਕੱਢੀ ਹੈ।
ਹੂੰ।
ਗਮਾਡਾ ਤੋਂ ਬਾਹਰ ਜਿਵੇਂ ਗਲਾਡਾ, ਲੁਧਿਆਣਾ, ਫਿਰੋਜ਼ਪੁਰ, ਸੌਰੀ ਲੁਧਿਆਣਾ, ਪਟਿਆਲਾ, ਜਲੰਧਰ, ਉੱਥੇ ਪਤਾ ਕਿ ਈਡੀਸੀ ਡਬਲ ਹੈ,
ਹੂੰ। ਅੱਛਾ ਜੀ।
ਦੋ ਕਰੋੜ ਏਕੜ ਦਾ ਦੇਣਾ ਕਿਸਾਨ ਨੇ, ਆਪਦੀ ਜ਼ਮੀਨ ਦੇ ਆਪ ਹੀ ਪੈਸੇ ਦੇਣਗੇ। ਹੁਣ ਦੋ ਕਰੋੜ ਰੁਪਈਆ ਜਾਂ ਇੱਕ ਕਰੋੜ ਰੁਪਈਆ ਬੰਦੇ ਨੂੰ ਜੇਬ 'ਚ ਪਾ ਕੇ ਰੱਖਣਾ ਪਊਗਾ, ਜੇਬ 'ਚ ਪਾ ਕੇ ਰੱਖਣਾ ਪਊ।
ਹੂੰ। ਹਾਂ, ਵੀ ਉਹ ਮੇਰੀ ਕਲੋਨੀ ਡਿਵੈਲਪ ਹੋਊਗੀ, ਉਦੋਂ ਬਾਅਦ ਚ ਮੈਂ ਇਹਨਾਂ ਨੂੰ ਪੈਸੇ ਦੇ ਕੇ ਆਉਣੇ ਨੇ।
ਹਾਂ, ਸੱਠ ਚਾਲੀ ਦੀ ਰੇਸ਼ੋ ਜਿਹੜਾ ਤੇ ਖਰਚਾ ਹੋਣਾ, ਸੱਠ ਚਾਲੀ ਦੀ ਰੇਸ਼ੋ ਕਰਤੀ ਜੀ, ਸੱਠ ਪਰਸੈਂਟ ਮਾਲਕ ਦਾ, ਚਾਲੀ ਪਰਸੈਂਟ ਸਰਕਾਰ ਦਾ। ਇਹ ਸਮਝ ਨਹੀਂ ਆਉਂਦੀਆਂ ਵੀ ਕੀ ਆ ਇਹ ਬੇਸਰਪੈਰਾ ਬਿੱਲ ਬਣਾਤਾ। ਸਭ ਤੋਂ ਤੋਂ ਅਗਲੀ ਗੱਲ,
ਹੂੰ।
ਜੇ ਕਿਸੇ ਕਿਸਾਨ ਕੋਲੇ ਚਾਰ ਕਨਾਲ ਜ਼ਮੀਨ ਹੈ, ਕੀ ਉਹਨੂੰ ਇਹ ਹਜ਼ਾਰ ਗਜ ਦਾ ਪਲਾਟ ਦੇਣਗੇ?
ਹੂੰ।
ਉਹਨੂੰ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦੇਣਗੇ? ਨਹੀਂ ਦਿੰਦੇ।
ਹੂੰ। ਨਹੀਂ ਦਿੰਦੇ ਜੀ।
ਨਹੀਂ ਨਹੀਂ, ਉਹਦੇ ਵਾਸਤੇ ਪਤਾ ਕੀ ਹੁਣ ਕੋਈ ਸੋਧ ਸੂਧ ਕਰ ਰਹੇ ਨੇ ਉਹਦੇ ਚ ਤਾਂ। ਜੇ ਮੰਨ ਲਓ ਦੋ ਬਥੇਰੇ ਜ਼ਿਮੀਂਦਾਰ ਹੁੰਦੇ ਨੇ ਜਿਹਨਾਂ ਕੋਲ ਅੱਧਾ ਅੱਧਾ ਕਿੱਲਾ ਵੀ ਹੁੰਦਾ, ਪੰਜ ਘਰਾਂ ਨੂੰ ਇਕੱਠੇ ਕਰ ਦੇਣਗੇ।
ਬਿਲਕੁਲ ਜੀ।
ਕਰਨ ਜਾ ਰਹੇ ਨੇ, ਜਿਹੜੀ ਬਿਉਂਤ ਬਣੀ ਆ ਇਹ ਵੀ ਤੁਸੀਂ ਪੰਜ ਜਣੇ ਰਲ ਕੇ ਇੱਥੇ ਮਕਾਨ ਬਣਾ ਲਓ, ਇੱਥੇ ਰਹਿ ਲਓ।
ਅੱਛਾ।
ਦੱਸੋ ਕਿਵੇਂ ਰਹਿਣਗੇ?
ਹੂੰ।
ਕਿੰਨੀ ਉਹ ਖਤਰਨਾਕ ਗੱਲ ਹੈ। ਜਿਹੜੇ ਇਹਦੇ ਸਾਰੇ ਉਹ ਸਾਹਮਣੇ ਆਉਣਗੇ, ਇਹਦੇ ਪੱਖ ਪੂਰਾ ਬਿੱਲ ਸਾਹਮਣੇ ਆ ਗਿਆ ਜਦੋਂ ਜਾਂ ਲੋਕਾਂ ਨੇ ਹੰਢਾਇਆ, ਜਦੋਂ ਆਉਣ ਵਾਲੇ ਤਿੰਨ ਚਾਰ ਸਾਲਾਂ 'ਚ ਪੈਂਹਠ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ
ਹੂੰ।
ਉਹ ਵੀ ਉਹ ਵੀ ਉਪਜਾਊ ਜ਼ਮੀਨ ਹੈ ਜੀ।
ਫਿਰ ਉਪਜਾਊ ਝੋਟੇ ਦਾ ਸਿਰ।
ਹੂੰ।
ਫਿਰ ਇਹ ਕਹਿ ਦਿੰਦੇ ਨੇ ਤੁਸੀਂ ਧਰਨੇ ਲਾਉਂਦੇ ਜੀ ਕਿਸਾਨਾਂ ਨੂੰ।
ਹੂੰ।
ਹੁਣ ਜਿਵੇਂ ਆਪਾਂ ਕੱਲ੍ਹ ਜ਼ਿਕਰ ਕਰਦੇ ਸੀ ਤਲਵੰਡੀ ਅਕਲੀਆ ਮਾਨਸਾ ਜ਼ਿਲ੍ਹੇ ਦਾ ਪਿੰਡ, ਉਹ ਲੋਕ ਧਰਨੇ ਹੀ ਲਾਉਣਗੇ।
ਹਾਂ, ਬਿਲਕੁਲ ਜੀ।
ਪਹਿਲਾਂ ਜੀਰਾ ਸ਼ਰਾਬ ਫੈਕਟਰੀ ਨੇ ਲੋਕ ਬਹੁਤ ਅਵੇਅਰ ਕਿੰਨੇ ਕਰਤੇ, ਉੱਥੋਂ ਕਿੰਨੇ ਲੋਕ ਬੋਲਣ ਲੱਗ ਗਏ। ਫਿਰ ਉਹ ਲੋਕ ਕੱਲ੍ਹ ਨੂੰ ਇਹਨਾਂ ਦੀਆਂ ਇਹੋ ਜਿਹੀਆਂ ਸਕੀਮਾਂ ਮਗਰ ਵੀ ਉਹ ਕਰਨ ਪੈਣਗੀ ਵੀ ਤੁਸੀਂ ਆਹ ਕੀ ਕਰਦੇ ਹੋ, ਧਰਨੇ ਹੀ ਲੱਗਣਗੇ, ਹੋਰ ਕੀ ਹੋਊਗਾ, ਕਿਸਾਨ ਕਿੱਧਰ ਜਾਊਗਾ?
ਹੂੰ। ਨਹੀਂ, ਪਹਿਲਾਂ ਇਹਨਾਂ ਨੇ ਫਿਰ ਜਥੇਬੰਦੀਆਂ ਨਾਲ ਕੋਈ ਮੀਟਿੰਗਾਂ ਮੂਟਿੰਗਾਂ ਨਹੀਂ ਕਰੀਆਂ ਜੀ ਵੀ ਸਰਕਾਰ ਨੇ ਜੀ?
ਕਿਹਨੇ ਲੈਂਡ ਪੂਲਿੰਗ ਤੇ?
ਹਾਂਜੀ।
ਨਾ ਨਾ, ਹਾਲਾਂਕਿ ਇਹ ਦੇਖੋ ਜਨਤਕ ਗੱਲ ਹੈ, ਇਹ ਪ੍ਰਾਈਵੇਟ ਪ੍ਰਾਪਰਟੀ ਹੈ। ਘੱਟੋ ਘੱਟ ਜਿਹੜੀਆਂ ਉਹਨਾਂ ਨੂੰ ਉਹਨਾਂ ਦੀਆਂ ਆਗੂ ਨੇ ਜਥੇਬੰਦੀਆਂ, ਉਹਨਾਂ ਨਾਲ ਤਾਂ ਕੋਈ ਸਲਾਹ ਮਸ਼ਵਰਾ ਕਰਨਾ ਸੀ।
ਹੂੰ।
ਬਸ ਆਪਦੇ ਪੱਖੀ ਸਰਪੰਚਾਂ ਤੋਂ ਕੁਛ ਪਤਾ ਨਹੀਂ ਸ਼ਾਇਦ ਕੋਈ ਕਹਾ ਲਿਖਾ ਲਖੂ ਕੇ ਲੈ ਲਿਆ, ਬਾਕੀ ਤਾਂ ਕੁਛ ਨਹੀਂ ਹੈਗਾ।
ਬਣਦਾ।
ਜਿਹੜੀਆਂ ਸੌ ਸੌ ਏਕੜ ਦੀਆਂ
ਹੂੰ।
ਕਲੋਨੀਆਂ ਕਹਿੰਦੇ ਨੇ ਵੀ ਪਈਆਂ ਨੇ, ਇਹਨਾਂ ਨੂੰ ਦੱਸਣ ਜੀ ਆਉਂਦਾ, ਪਈਆਂ ਵੀ ਨੇ, ਆਪਾਂ ਨੂੰ ਪਤਾ ਹੀ ਹੈ ਸੌ ਏਕੜ ਚ ਕੱਟਦੀ, ਪੰਜਾਹ ਏਕੜ ਚ ਉਹ ਨਹੀਂ ਹੋਈ, ਉਹਨਾਂ ਦਾ ਕੀ ਕਰਨਗੇ?
ਬਿਲਕੁਲ।
ਉਹਨਾਂ ਨੂੰ ਪੈਸੇ ਦੇ ਦੇਣਗੇ ਵੱਡੇ ਲੋਕ ਨੇ।
ਹਾਂ,
ਸਭ ਤੋਂ ਮਾੜਾ ਇਫੈਕਟ ਦੇਬੀ ਬਾਈ ਇਹ ਪੈ ਰਿਹਾ ਹੈ ਵੀ ਜਿਹੜੇ ਪ੍ਰਾਈਵੇਟ ਪਲੇਅਰ ਬਾਹਰੋਂ ਲਿਆ ਕੇ ਆਪਦੇ ਉੱਥੇ ਕਲੋਨੀਆਂ ਵਸਾਉਣਗੇ, ਉੱਥੇ ਬਹੁਤੇ ਪੰਜਾਬ ਤੋਂ ਬਾਹਰ ਦੇ ਲੋਕ ਵਸਣਗੇ, ਕਿਉਂਕਿ ਪੰਜਾਬ ਵਾਲੇ ਤਾਂ ਹੁਣ ਬੈਠੇ ਹੀ ਨੇ ਜਿੱਥੇ ਬੈਠੇ ਨੇ।
ਇਹ ਵੀ। ਹੂੰ। ਬਿਲਕੁਲ ਜੀ, ਬਿਲਕੁਲ।
ਪੰਜਾਬ ਦੀ ਡੈਮੋਗ੍ਰਾਫੀ ਨੂੰ, ਪੰਜਾਬ ਦੇ ਸੱਭਿਆਚਾਰ ਨੂੰ ਬਹੁਤ ਵੱਡਾ ਖਤਰਾ ਹੈ ਇਸ ਗੱਲ ਤੋਂ, ਜਦੋਂ ਇੰਨੇ ਲੋਕ ਤੁਹਾਡੇ ਸਟੇਟ ਦੇ ਬਾਹਰਲੇ ਸਟੇਟ ਦੇ ਆ ਕੇ ਤੁਹਾਡੇ ਵਿੱਚ ਬਹਿ ਗਏ। ਆਪਾਂ ਨੇ ਲੋਕ ਤਾਂ ਮੰਗ ਕਰਦੇ ਸੀ ਵੀ ਬੈਨ ਕਰੋ ਹਿਮਾਚਲ ਤੇ ਰਾਜਸਥਾਨ ਵਾਂਗੂ, ਇਹ ਬੁਲਾ ਕੇ ਦੇਣ ਲੱਗੇ ਵੀ ਸੰਭੋ ਜ਼ਮੀਨਾਂ, ਕੋਈ ਗੱਲ ਨਹੀਂ।
ਹੂੰ।
ਆਹ ਕੁਛ ਹੈ ਇਹ ਅਸਲ 'ਚ।
ਜਦੋਂ ਕਿ ਆਪਣਾ ਜਿਹੜਾ ਪੰਜਾਬੀ ਆ ਉਹ ਹਿਮਾਚਲ ਚ, ਰਾਜਸਥਾਨ ਚ ਕਿਤੇ ਜਾ ਕੇ ਜ਼ਮੀਨ ਨਹੀਂ ਲੈ ਸਕਦਾ।
ਖੁੱਡ ਨਹੀਂ ਲੈ ਸਕਦਾ ਜੀ। ਇੱਕ ਪਟਿਆਲੀ ਤਹਿਸੀਲ ਆ ਰਾਜਸਥਾਨ ਦੀ, ਉੱਥੇ ਹੁੰਦੀਆਂ ਨੇ ਰਜਿਸਟਰੀਆਂ, ਛੋਟੀ ਜਿਹੀ ਤਹਿਸੀਲ ਬਸ, ਹੋਰ ਕਿਤੇ ਨਹੀਂ ਹੈਗਾ, ਟੋਟਲੀ ਬੰਦ ਆ ਆਪਣੇ ਵਾਸਤੇ।
ਹਾਂ, ਮਤਲਬ ਇਸ ਵਿਸ਼ੇ ਤੇ ਤਾਂ ਜੀ ਬਹੁਤ ਗੰਭੀਰਤਾ ਹੋ ਗਈ ਗੱਲ ਦੀ, ਹਨਾ।
ਅਜੇ ਤਾਂ ਆਪਾਂ ਨੂੰ ਪੂਰਾ ਵੀ ਨਹੀਂ ਪਤਾ, ਜੇ ਆਪਾਂ ਕਹੀਏ ਆਪਾਂ ਨੂੰ ਪੂਰਾ ਪਤਾ, ਜਿੰਨਾ ਕੁ ਪਤਾ ਉਹਨਾਂ ਕੁ ਆਪਾਂ ਵਿਚਾਰ ਲੈਂਦੇ ਹਾਂ। ਇਹ ਤਾਂ ਅਜੇ ਸਾਹਮਣੇ ਆਉਣ ਦੇ ਪੂਰਾ ਨੋਟੀਫਿਕੇਸ਼ਨ ਦੁਬਾਰੇ ਹੋਊਗਾ, ਸੋਧ ਕਰਨਗੇ, ਹੁਣ ਪਤਾ ਲੱਗੂ ਵੀ ਕੀ ਕੀ ਹੁੰਦਾ ਉਹਦੇ 'ਚ।
ਹਾਂ,
ਜਿਹੜੀਆਂ ਆਹ ਗੱਲਾਂ ਕਰੀਆਂ ਨੇ ਉਹ ਤਾਂ ਹੈਗੀਆਂ ਨੇ, ਐਕਚੁਅਲ 'ਚ ਹੈਗੀ ਨੇ ਤਾਂ।
ਬਹੁਤ ਮਾੜੀਆਂ ਵੀ ਨੇ ਜੀ ਫਿਰ ਇਹ ਤਾਂ।
ਜਾਂ ਇਦੂ ਮਾੜਾ ਕੀ ਹੋਊਗਾ, ਹੋਰ ਕੀ ਆ, ਹਜੇ ਕਹਿੰਦੇ ਇਹ ਜੀ ਸਵੈ ਇੱਛਾ ਨਾਲ ਲੈ ਰਿਹਾ ਸੀ, ਸਵੈ ਇੱਛਾ ਕਾਹਦੀ ਰਹੀ?
ਇਹ ਹੁਣ ਅਠਾਰਾਂ ਨੂੰ ਆ ਜੀ ਐਸ ਕੇ ਐਮ ਵੱਲੋਂ।
ਅਠਾਰਾਂ ਨੂੰ ਕੱਲ੍ਹ ਨੂੰ, ਹਾਂ ਹਾਂ ਉਹ ਚੰਡੀਗੜ੍ਹ ਮੀਟਿੰਗ ਹੈ, ਪਾਰਟੀਆਂ ਦੇ ਪ੍ਰਧਾਨਾਂ ਦੀ ਸੱਦਾ ਦਿੱਤਾ ਉਹਨਾਂ ਨੇ ਪ੍ਰਧਾਨਾਂ ਨੂੰ, ਕਿਸਾਨ ਸੰਯੁਕਤ ਕਿਸਾਨ ਮੋਰਚੇ ਨੇ।
ਹਾਂ,
ਚੌਵੀ ਨੂੰ ਵੱਡੀ ਉਹ ਹੈ ਲੁਧਿਆਣੇ ਕਿਸਾਨ ਯੂਨੀਅਨਾਂ ਦੀ ਰੈਲੀ, ਰੈਲੀ ਲਾ ਲਓ, ਮੁਜ਼ਾਹਰਾ ਲਾ।
ਠੀਕ ਹੈ ਜੀ। ਕਿਸਾਨ ਯੂਨੀਅਨ ਦੇ ਇਸੇ ਇਸੇ ਵਿਸ਼ੇ ਤੇ ਆਈ।
ਇਸ ਟੋਟਲੀ ਲੈਂਡ ਪੂਲਿੰਗ ਦੇ ਮਾਮਲੇ ਦੀ ਹੈ
ਠੀਕ ਹੈ ਜੀ, ਧੰਨਵਾਦ ਜੀ ਸਰਪੰਚ ਸਾਹਿਬ, ਤੁਸੀਂ ਸਾਨੂੰ ਵਿਚਾਰ ਦਿੱਤੇ ਤੇ ਦਰਸ਼ਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ।
ਇਹ ਗੱਲ ਹੈ ਜੀ। ਠੀਕ ਹੈ ਜੀ।
ਧੰਨਵਾਦ ਜੀ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ।